ਨਗਰ ਦੇ ਰਹਿਣ ਵਾਲੇ ਆ ਤੇ ਇੱਥੇ ਸਾਡਾ ਆਪਣੀ ਏਜੰਸੀ ਹੈ TVS ਦੀ। ਤੇ ਅੱਜ ਤੋਂ ਸਾਲ ਪਹਿਲੇ ਵੀ ਸਾਡਾ ਗੱਡੀ ਗੈਰੇਜ 'ਚ ਲੱਗੀ ਸੀ ਤੇ ਮਤਲਬ ਕਿ ਗੈਰੇਜ 'ਚ ਗੱਡੀ ਹੁੰਦਿਆਂ ਵੀ ਸਾਡਾ ਟੋਲ ਪਲਾਜ਼ਾ ਕਟੋਇਆ ਸੀਗਾ। ਇੱਥੋਂ 90 ਕੁ ਕਿਲੋਮੀਟਰ ਪੈਂਦਾ ਇੱਥੋਂ ਸਾਡੇ ਇੱਥੋਂ ਏਜੰਸੀ ਦੀਨਾਨਗਰ ਤੋਂ। ਤੇ ਉਹ ਡੇਢ ਕੁ ਸਾਲ ਪਹਿਲੇ ਵੀ ਕਟੋਇਆ ਸੀ ਤੇ ਹੁਣ ਅੱਜ ਆਪਣੇ 7/4/2025 ਨੂੰ ਵੀ ਰਾਤ 11 ਵੱਜ ਕੇ ਤੇ 10-15 ਮਿੰਟ ਤੇ ਸਾਡਾ ਫੇਰ ਇੱਕ ਟੋਲ ਪਲਾਜ਼ਾ ਖਨੌਰੀ ਬਾਰਡਰ ਦੇ ਲਾਗੋਂ ਕਟੋਇਆ। ਤੇ ਉਹ ਇਹਦੇ ਬਾਰੇ ਸਾਨੂੰ ਨਹੀਂ ਵੀ ਸਾਡੀ ਗੱਡੀ ਦਾ ਬਾਰ-ਬਾਰ ਕਿਉਂ ਕਟੋ ਰਿਹਾ, ਜਾਂ ਸਾਡੇ ਡਾਕੂਮੈਂਟ ਦਾ ਕੋਈ ਮਿਸਯੂਜ਼ ਕਰ ਰਿਹਾ, ਜਾਂ ਕੋਈ RC ਦਾ ਸਕੈਨ ਕਰਕੇ ਕੋਈ ਡੁਪਲੀਕੇਟ ਕੋਈ ਫਾਸਟੈਗ ਤਿਆਰ ਕਰ ਰਿਹਾ ਇਹਨਾਂ ਦੇ ਪ੍ਰਾਈਵੇਟ ਮੁਲਾਜ਼ਮ ਜਿਹੜੇ ਆ, ਇਹ ਹੁਣ ਸਾਡੀ ਸਮਝ ਤੋਂ ਪਰੇ ਗੱਲ ਆ। ਤੇ ਅਸੀਂ ਪੁਲਿਸ ਨੂੰ ਵੀ ਪਹਿਲੀ ਵਾਰੀ ਇਤਲਾਹ ਕੀਤਾ ਸੀ ਤੇ ਪੁਲਿਸ ਕਹਿੰਦੀ ਸੀ ਵੀ ਤੁਸੀਂ NHA ਵਾਲਿਆਂ ਕੋਲ ਵੈਰੀਫਾਈ ਕਰੋ ਜਾ ਕੇ। ਤੇ ਉਹ ਵੀ ਚਲੋ ਅਸੀਂ ਅਪਰੋਚ ਲੜਾ ਕੇ ਕੀਤੀ ਸੀ ਗੱਲ ਉਦੋਂ, ਤੇ ਉਹ NHA ਵਾਲਿਆਂ ਨੇ ਸੌਰੀ ਫੀਲ ਕੀਤੀ ਸੀ ਵੀ ਸਾਡੇ ਮੁਲਾਜ਼ਮ ਕੋਲ ਗਲਤ ਟ੍ਰਾਂਜੈਕਸ਼ਨ ਹੋ ਗਈ ਆ। ਉਹਨਾਂ ਐਂਟਰੀ ਤੇ ਰਿਵਰਸ ਕਰਤੀ ਸੀ, ਪਰ ਲੇਕਿਨ ਅੱਜ ਡੇਢ ਸਾਲ ਬਾਅਦ ਫੇਰ ਦੁਬਾਰਾ ਇਹ ਸਾਡਾ ਟੋਲ ਪਲਾਜ਼ਾ ਜਿਹੜਾ ਵਾ 11 ਵੱਜ ਕੇ 15 ਕੁ ਮਿੰਟ ਤੇ ਕਟੋਇਆ ਵਾ। ਇਹਦੇ ਬਾਰੇ ਸਾਨੂੰ ਥੋੜ੍ਹਾ ਜਿਹਾ ਕਲੈਰੀਫਾਈ ਕਰਾਓ ਵੀ ਇਹ ਮਤਲਬ ਕਿ ਕੋਈ ਮਿਸਯੂਜ਼ ਨਾ ਕਰਦਾ ਹੋਵੇ ਸਾਡਾ ਮਤਲਬ ਕਿ ਗੱਡੀ ਦਾ ਜੋ ਵੀ ਨੰਬਰ ਹੈ। ਗੈਰੇਜ 'ਚ ਗੱਡੀ ਹੈ ਜੀ, CC ਕੈਮਰੇ ਲੱਗੇ ਆ ਸਾਡੇ ਕੋਲ। ਸਾਡੇ ਕੋਲ ਆਪਾਂ ਤੇ ਪੂਰੇ ਮਤਲਬ ਕਿ ਲੀਗਲ ਕੰਮ ਰੱਖਿਆ ਵਾ, ਪਰ CC ਲੱਗੇ ਆ ਕੈਮਰੇ ਸਾਡੇ ਸ਼ੋਰੂਮ 'ਚ ਵੀ ਤੇ ਗੈਰੇਜ 'ਚ ਵੀ ਲੱਗਾ ਵਾ, ਪਰ ਕਟੋਣਾ ਤੇ ਨਹੀਂ ਚਾਹੀਦਾ ਨਾ।
NHA ਬਹੁਤ ਵੱਡੀ ਕੰਪਨੀ ਹੈ।
ਹਾਂ।
ਤੁਹਾਨੂੰ ਲੱਗਦਾ ਕਿ ਸਕੈਨ ਹੋਇਆ ਹੋਵੇ?
ਸਕੈਨ ਜਿਹੜੇ ਪ੍ਰਾਈਵੇਟ ਬਾਹਰ ਬੰਦੇ ਰੱਖੇ ਆ, ਜਿਹੜੇ ਸਕੈਨਰ ਦਿੰਦੇ ਆ ਲਾ ਕੇ ਟੈਗ, ਫਾਸਟੈਗ, ਪਰ ਇਹ ਮਿਸਯੂਜ਼ ਕਰ ਸਕਦੇ ਆ ਨਾ। ਇਹ ਇਹਨਾਂ ਦਾ ਥੋੜ੍ਹਾ ਜਿਹਾ ਹੋਣਾ ਚਾਹੀਦਾ ਵਾ ਵੀ ਇਹ ਨਾ ਮਿਸਯੂਜ਼ ਕਰਾਉਂਦੇ ਹੋਣ ਕਿ ਕਿਸੇ ਇੱਕ ਦੂਸਰੇ ਦੀ ਗੱਡੀ ਦਾ। ਮਸਲਾ ਤੇ ਉਹ ਆ।
RC ਦੀ ਕਾਪੀ ਉਹਨਾਂ ਕੋਲ ਹੁੰਦੀ ਆ।
ਹਾਂ, RC ਦੀ ਕਾਪੀ ਤੇ ਆਧਾਰ ਕਾਰਡ ਵਗੈਰਾ ਤੇ ਉਹ ਸਕੈਨ ਕਰ ਲੈਂਦੇ ਆ ਤੇ ਉਹ ਕਿਸੇ ਨੂੰ ਵੀ ਲਾ ਸਕਦੇ ਆ। ਜੇ ਮਿਸਯੂਜ਼ ਕਰਾਉਣਾ ਵਾ ਤੇ ਉਹ ਕਿਸੇ ਦਾ ਵੀ ਕਰਵਾ ਸਕਦੇ ਆ ਫਿਰ, ਜੋ ਲੱਗਣ ਡਿਆ ਸਾਨੂੰ।
ਪਹਿਲੇ ਹੋਰ ਕਿਸੇ ਦਾ ਮਾਮਲਾ ਤੁਹਾਡੇ ਧਿਆਨ ਚ ਆਇਆ?
ਹਾਂਜੀ, ਸਾਡਾ ਇਹ ਅੱਜ ਤੱਕ ਸੁਣਿਆ ਹੀ ਨਹੀਂ। ਇਹ ਸਾਡੇ ਨਾਲ ਹੀ ਇਹ ਦੋ ਵਾਰੀ ਇਹ ਕਾਰਵਾਈ ਹੋਈ ਆ।
ਹੁਣ ਤੁਸੀਂ ਅੱਗੇ ਕੀ ਪਲਾਨ ਬਣਾਇਆ?
ਪਲਾਨ ਇਹੀ ਆ ਵੀ ਉਹ ਇੱਥੇ ਲੋਕਲ ਆਪਾਂ ਪ੍ਰੈਸ ਨੂੰ ਵੀ ਇੱਕ ਖਬਰ ਦਿੱਤੀ ਸੀ ਪਹਿਲੇ ਫਸਟ ਟਾਈਮ ਤੇ, ਹੁਣ ਪੁਲਿਸ ਦੇ ਵੀ ਦੇਖਦੇ ਆ ਜਾ ਕੇ ਕੀ ਕਹਿੰਦੇ ਆ, ਪਰ ਪੁਲਿਸ ਤੇ ਉਹ ਥੋੜ੍ਹਾ ਕੋਈ ਕਾਰਵਾਈ ਨਹੀਂ ਕਰਦੀ ਹੈਗੀ ਉਹ। ਤੇ ਚਲੋ ਤੁਹਾਡੇ ਮਾਧਿਅਮ ਰਾਹੀਂ ਅਸੀਂ ਮਤਲਬ ਕਿ ਦੇਖਦੇ ਹਾਂ ਮੀਡੀਆ ਥਰੂ।
ਫਾਸਟੈਗ ਬਦਲਣ ਦੀ ਕੋਸ਼ਿਸ਼ ਕੀਤੀ ਜਾਵੇ।
ਹਾਂ, ਜਾਂ ਤਾਂ ਫਿਰ ਇਹੀ ਹੱਲ ਆ ਵੀ ਫਾਸਟੈਗ ਨੂੰ ਇਹਨੂੰ ਕੈਂਸਲ ਕਰਾ ਕੇ ਤੇ ਨਵਾਂ ਫਾਸਟੈਗ ਲਵਾ ਲਈਏ, ਖਾਤਾ ਜ਼ੀਰੋ ਕਰਾ ਕੇ। ਇਹੋ ਹੀ ਹੱਲ ਆ। ਇਹ ਹੁਣ ਅੱਜ ਅੱਗੇ ਕਰ ਕੀ ਸਕਦੇ ਆਪਾਂ।